ਪਹਿਲਾ ਦਿਨ ਕੁਝ ਵੀ ਅਚਾਨਕ ਨਹੀਂ ਹੁੰਦਾ ਸਾਨੂੰ ਸਮਝਣ ਵਿੱਚ ਹੀ ਦੇਰੀ ਹੁੰਦੀ ਹੈ ਨਾ ਸੁੱਖ ਰਹਿੰਦਾ ਨਾ ਦੁੱਖ ਜਿਵੇਂ ਰਾਤ ਤੋਂ ਬਾਅਦ ਸਵੇਰ ਹੁੰਦੀ ਹੈ ਉਦਾਸੀ ਸਾਧੂਆਂ ਦੀ ਇਹ ਕੁਟਿਆ ਥੇਹ ਦੀ ਸਭ ਤੋਂ ਉੱਚੀ ਜਗ੍ਹਾ ਤੇ ਚੜ੍ਹਦੇਵਾਲੇ પાસે ਢਲਾਨ ਤੇ ਬਣੀ ਹੋਈ ਸੀ ਉੱਥੇ ਪਹੁੰਚਣ ਲਈ ਇੱਕ ਡੰਡੀ ਬਣੀ ਹੋਈ ਸੀ ਜੋ ਇੱਕ ਸੰਗਣੀ ਚਿੜੀ ਦੇ ਵਿੱਚੋਂ ਲੰਘਦੀ ਸੀ ਇਸ ਛੜੀ ਵਿੱਚ ਸਰੀ ਸਹੰਜਣਾ ਤੂਤ ਟਾਲੀ ਡੇਕ ਬਾਸ ਜਾਮਣ ਆਂਬ ਤੇ 베ਰੀਆਂ ਦੇ ਦਰਖਤ ਆਪਣੀ ਗੂੜੀ ਸ਼ਾਨ ਨਾਲ ਦਿਨੇ ਹੀ ਹਨੇਰਾ ਕਰੀ ਰੱਖਦੇ ਸਨ ਇਨ੍ਹਾਂ ਦਰਖਤਾਂ ਤੇ ਚਿੜੀਆਂ ਕਾਂ ਘੁੱਗੀਆਂ ਕਬੂਤਰ ਤੋਤੇ ਸ਼ਾਰਕਾਂ ਤੇ ਚੱਕੀ ਰਹੇ ਸਾਰਾ ਦਿਨ ਇੰਜ ਚੀਂ ਜਗਾੜਾ ਪਾ ਰਹੇ ਹੁੰਦੇ ਸੀ ਜਿਵੇਂ ਕੋਈ ਅਣ ਸੁਲਝਿਆ ਮਸਲਾ ਸੁਲਝਾ ਰਹੇ ਹੁਣ ਕੂਟਿਆ ਦੇ ਇੱਕ ਪਾਸੇ ਵੱਡਾ ਬੋੜ ਦਾ ਦਰਖਤ ਸੀ ਜਿਸ ਦੀਆਂ ਲੰਮਕ ਦੀਆਂ ਜੜਾਂ ਦੇਖ ਕੇ ਇੰਜ ਲੱਗਦਾ ਸੀ ਜਿਵੇਂ ਉਹ ਇਸ ਛਿੜੀ ਦੇ ਪਰਿਵਾਰ ਦਾ ਕੋਈ ਬਡੇਰਾ ਬਜ਼ੁਰਗ ਹੋਵੇ ਕੂਟਿਆ ਦੇ ਦੂਸਰੇ ਪਾਸੇ ਹਲਟੀ ਸੀ ਜਿਸ ਨੂੰ ਹੱਥ ਨਾਲ ਹੀ ਗਿੜਿਆ ਜਾਂਦਾ ਸੀ ਆਏ ਗਏ ਤੇ ਜਾਨਵਰਾਂ ਲਈ ਪੀਣ ਦੇ ਪਾਣੀ ਦਾ ਪ੍ਰਬੰਧ ਇਸੇ ਹਲਟੀ ਤੋਂ ਹੀ ਹੁੰਦਾ ਸੀ ਕੂਟਿਆ ਦੇ ਸਾਹਮਣੇ ਥਾਂ ਸਾਫ਼ ਕਰਕੇ ਇੱਕ ਵਿਹੜਾ ਬਣਿਆ ਹੋਇਆ ਸੀ ਜਿੱਥੇ ਸਾਰਾ ਦਿਨ ਮੋਰ ਤੇ ਹੋਰ ਪੰਛੀ ਤੁਰੇ ਫਿਰਦੇ ਮੋਰ ਦਾ ਕਈ ਵਾਰ ਕੁਟਿਆ ਦੇ ਅੰਦਰ ਵੀ ਆ ਜਾਂਦੇ ਗੁਫਾ ਵਰਗੀ ਕੁਟਿਆ ਦਾ ਤੰਗ ਜਿਹਾ ਦਰਵਾਜ਼ਾ ਹਮੇਸ਼ਾ ਖੁੱਲਾ ਹੀ ਰਹਿੰਦਾ ਸੀ ਕੇਸਰ ਥੇ ਦੀ ਚੜਾਈ ਚੜ੍ਹ ਕੇ ਸਾਹ ਲੈਣ ਲਈ ਰੁਕ ਗਿਆ ਲੰਮੀ ਦਾੜੀ ਵਾਲਾ ਫਕੀਰ ਕਬੂਤਰਾਂ ਤੇ ਚਿੜੀਆਂ ਨੂੰ ਦਾਣੇ ਪਾ ਰਿਹਾ ਸੀ ਉਸ ਦੀ ਆਹਟ ਸੁਣ ਕੇ ਫਕੀਰ ਨੇ ਕਿਹਾ ਆ ਗਿਆ ਬਈ ਜਵਾਨਾ ਬਹਿ ਜਾ ਫਕੀਰ ਨੇ ਉਸ ਨੂੰ ਪੁੱਜੇ ਛੋਲਿਆਂ ਦੀ ਮੁੱਠ ਦਿੱਤੀ ਹਲਟੀ ਗੇੜ ਕੇ ਮਸ਼ਕ ਵਿੱਚ ਤਾਜ਼ਾ ਪਾਣੀ ਭਰਿਆ ਤੇ ਹੌਲੀ ਹੌਲੀ ਥੇ ਤੋਂ ਥੱਲੇ ਵੱਲ ਨੂੰ ਤੁਰ ਪਿਆ ਕੇਸਰ ਵੀ ਫਕੀਰ ਦੇ ਪਿੱਛੇ-ਪਿੱਛੇ ਹੋ ਤੁਰਿਆ ਕੇਸਰ ਨੇ ਆਪਣਾ ਡੱਬੀਆਂ ਵਾਲਾ ਪਰਨਾ ਖੋਲ ਕੇ ਦੁਬਾਰਾ ਸਿਰ ਤੇ ਬੰਨ ਲਿਆ ਦਿਨ ਦੇ ਚਾਨਣ ਵਿੱਚ ਉਸ ਨੂੰ ਆਪਣਾ ਕੁਰਤਾ ਪਜਾਮਾ ਥੋੜਾ ਮੈਲਾ ਲੱਗਿਆ ਦੂਸਰਾ ਧੋਤਾ ਹੋਇਆ ਕੁਰਤਾ ਪਜਾਮਾ ਉਸ ਦੇ ਝੋਲੇ ਵਿੱਚ ਸੀ ਸੱਜੇ ਹੱਥ ਨਾਲ ਆਪਣਾ ਝੋਲਾ ਉਸ ਨੇ ਖੱਬੇ ਮੋਢੇ ਤੇ ਟੰਗਿਆ ਹੋਇਆ ਸੀ ਫਕੀਰ 65-70 ਕੁ ਸਾਲ ਦਾ ਬਜ਼ੁਰਗ ਸੀ ਪਰ ਉਸ ਦੀ ਚਾਲ ਕਾਫੀ ਚੁਸਤ ਸੀ ਗੋਡਿਆਂ ਤੋਂ ਨੀਵੇਂ ਭੱਗਵੇਂ ਝੋਲੇ ਵਿੱਚ ਫਕੀਰ ਦਾ ਕਦ ਕਾਫੀ ਲੰਮਾ ਲੱਗ ਰਿਹਾ ਸੀ ਫਕੀਰ ਦੇ ਸੱਜੇ ਹੱਥ ਵਿੱਚ ਇੱਕ 5 ਕੋ ਫੁੱਟ ਦਾ ਡੰਡਾ ਸੀ ਜੋ ਸਿਰੇ ਤੋਂ ਥੋੜਾ ਮੁੜਿਆ ਹੋਇਆ ਸੀ ਗਲ ਚ ਚਿੱਟਾ ਕਿਸਮੈਲਾ ਜਿਹਾ ਪਰਨਾ ਸੱਜੇ ਮੋਢੇ ਤੇ ਪੁੱਜੇ ਛੋਲਿਆਂ ਵਾਲੀ ਪੋਟਲੀ ਤੇ ਖੱਬੇ ਤੇ ਪਾਣੀ ਦੀ ਮਸ਼ਕ ਪਾ ਕੇ ਫਕੀਰ ਹੱਥ ਵਿੱਚ ਡੰਡਾ ਫੜ ਕੇ ਬੜੀ ਸਹਜਤਾ ਨਾਲ ਤੁਰ ਰਿਹਾ ਸੀ ਆਪਾਂ ਸੂਰਜ ਦੇ ਆਉਣ ਤੋਂ ਪਹਿਲਾਂ ਪਹਿਲਾਂ ਥੋੜਾ ਪੈਂਡਾ ਕੱਢ ਲਈਏ ਜੇ ਥੱਕ ਗਿਆ ਤਾਂ ਦੱਸ ਦੇ ਵੀ ਗੱਭਰੂਆ ਥੋੜੀ ਦੇਰ ਰੁਕ ਜਾਵਾਂਗੇ ਫਕੀਰ ਨੇ ਚੁੱਪਚਾਪ ਮੰਗਰ ਤੁਰ ਆਉਂਦੇ ਕੇਸਰ ਨੂੰ ਕਿਹਾ ਹੂੰ ਉਸ ਨੇ ਨੀਵੀ ਪਾਈ ਹੀ ਜਵਾਬ ਦਿੱਤਾ ਬੇਬੇ ਉੱਠ ਗਈ ਹੋਵੇਗੀ ਉਹ ਸੋਚ ਰਿਹਾ ਸੀ ਕੱਲ ਤੋਂ ਅੱਜ ਤੱਕ ਕਿੰਨਾ ਕੁਝ ਵਾਪਰ ਗਿਆ ਸੀ ਮਨ ਵਿੱਚ ਘਬਰਾਹਟ ਵੀ ਸੀ ਪਰ ਲੰਮੀ ਦਾੜੀ ਵਾਲੇ ਫਕੀਰ ਉੱਤੇ ਰੱਬ ਵਰਗਾ ਭਰੋਸਾ ਵੀ ਇਹ ਬਾਪੂ ਨੇ ਮੈਨੂੰ ਨਾ ਪਛਾਣਿਆ ਤਾਂ ਦਸਾਂ ਸਾਲਾਂ ਚ ਮੈਂ ਕਿੰਨਾ ਵੱਡਾ ਹੋ ਗਿਆ ਹਾਂ ਬੇਬੇ ਤੋਂ ਵੀ ਦੋ ਗੱਠਾ ਲੰਮਾ ਕਹਿੰਦਿਆਂ ਕੇਸਰ ਨੇ ਗਲੇ ਚ ਪਾਇਆ ਹੋਇ ਚਾਂਦੀ ਦੇ ਟਕੇ ਵਾਲੇ ਤਵੀਤ ਤੇ ਹੱਥ ਫੇਰਿਆ ਬੇਬੇ ਨੇ ਦੱਸਿਆ ਸੀ ਕਿ ਇਹ ਤਵੀਤ ਬਾਪੂ ਨੇ ਉਸਦੀ ਪਹਿਲੀ ਲੋੜੀ ਤੇ ਪਾਇਆ ਸੀ ਇਸ ਦੀ ਕਾਲੀ ਡੋਰੀ ਬੇਬੇ ਨੇ ਆਪ ਵੱਟੀ ਸੀ ਹੁਣ ਵੀ ਉਹ ਹਰ ਸਾਲ ਨਵਾਂ ਕਾਲਾ ਧਾਗਾ ਵੱਟ ਕੇ ਪਾ ਦਿੰਦੀ ਇਹੋ ਤਾਂ ਰਹਿ ਗਈ ਸੀ ਬਾਪੂ ਦੀ ਆਖਰੀ ਨਿਸ਼ਾਨੀ ਇਸ ਨੂੰ ਵੇਖ ਕੇ ਬਾਪੂ ਮੈਨੂੰ ਪਛਾਨ ਲਵੇਗਾ ਤੇ ਘੁੱਟ ਕੇ ਜੱਫੀ ਪਾ ਲਵੇਗਾ ਉਸਨੇ ਧੜਕਦੇ ਦਿਲ ਨਾਲ ਸੋਚਿਆ ਕੀ ਸੋਚ ਰਿਹਾ ਹੈ ਗੱਭਰੂਆ ਫਕੀਰ ਨੇ ਕੇਸਰ ਵੱਲ ਦੇਖਦਿਆਂ ਕਿਹਾ ਚਿੰਤਾ ਨਾ ਕਰੀ ਸਭ ਕੁਝ ਰੱਬ ਦੀ ਬਣਾਈ ਬਿਉਂ ਤੋਂ ਮੁਤਾਬਕ ਤੇ ਉਸਦੀ ਰਾਜ ਵਿੱਚ ਚੱਲ ਆਹ ਲੈ ਇਹ ਪੱਥਰ ਆਪਣੀ ਜੇਬ ਵਿੱਚ ਰੱਖ ਲੈ ਉਸਨੇ ਕੇਸਰ ਨੂੰ ਇੱਕ ਛੋਟਾ ਜਿਹਾ ਕਾਲੇ ਰੰਗ ਦਾ ਪੱਥਰ ਦਿੱਤਾ ਕੇਸਰ ਨੇ ਚਮਕਦਾ ਕਾਲਾ ਪੱਥਰ ਹੱਥ ਵਿੱਚ ਫੜ ਕੇ ਵੇਖਿਆ ਤੇ ਫਿਰ ਆਪਣੀ ਜੇਬ ਵਿੱਚ ਪਾ ਲਿਆ ਆਹ ਦੂਸਰਾ ਪੱਥਰ ਮੈਂ ਤੈਨੂੰ ਯਾਤਰਾ ਖਤਮ ਹੋਣ ਤੋਂ ਬਾਅਦ ਦੇਵਾਂਗਾ ਫਕੀਰ ਨੇ ਹੱਥ ਵਿੱਚ ਫੜਿਆ ਇੱਕ ਛੋਟਾ ਪੱਥਰ ਕੇਸਰ ਨੂੰ ਦਿਖਾਉਂਦਿਆਂ ਕਿਹਾ ਜਦੋਂ ਵੀ ਕਦੇ ਕੁਝ ਨਾ ਸਮਝ ਆਵੇ ਤਾਂ ਇਹ ਦੋਵੇਂ ਪੱਥਰ ਹੱਥਾਂ ਵਿੱਚ ਫੜ ਕੇ ਧਿਆਨ ਲਾਵੀਂ ਪਰਮਾਤਮਾ ਤੈਨੂੰ ਆਪਣੇ ਆਪ ਸੋਝੀ ਦੇਵੇਗਾ ਫਕੀਰ ਦੇ ਬੋਲ ਕੇ ਸਰਨੂ ਤਰਵਾਸ ਦੇ ਰਹੇ ਸਨ ਕੇਸਰ 8ਵੀਂ ਪਾਸ ਕਰਨ ਤੋਂ ਬਾਅਦ ਮੜ ਸਕੂਲ ਨਹੀਂ ਸੀ ਗਿਆ ਉਹ ਫੌਜ ਵਿੱਚ ਭਰਤੀ ਹੋਣਾ ਚਾਹੁੰਦਾ ਸੀ ਪਰ ਬੇਬੇ ਨੂੰ ਉਸਦਾ ਵਿਆਹ ਕਰਨ ਦੀ ਕਾਲੀ ਸੀ ਅਗਲੀ ਵਿਸਾਖੀ ਨੂੰ ਪੁੱਤ ਨੂੰ 18 ਸਾਲਾਂ ਦਾ ਹੋ ਜਾਣਾ ਹੈ ਬੇਬੇ ਨੇ ਕਿਹਾ ਸੀ ਨਾਲੇ ਸਾਡੇ ਰਿਵਾਜ ਹੈ ਮੁੰਡਾ 18 ਤੇ ਕੁੜੀ 16 ਤੋਂ ਨਹੀਂ ਟੱਪਣੀ ਚਾਹੀਦੀ ਇਹ ਹੀ ਤਾਂ ਉਮਰ ਹੁੰਦੀ ਹੈ ਵਿਆਹ ਦੀ ਪਿਛਲੇ 2-3 ਸਾਲ ਤੋਂ ਉਹ ਬਸ ਖੇਤ ਦੇ ਡੰਗਰ ਹੀ ਸੰਭਾਲਦਾ ਸੀ ਖੇਤੀ ਨਾਲ ਗੁਜ਼ਾਰਾ ਮਸਾਂ ਹੀ ਚੱਲਦਾ ਸੀ ਰੋਹੀ ਵਾਲੇ ਸੱਤ ਖੇਤਾਂ ਵਿੱਚ ਕਣਕ ਮੱਕੀ ਕਮਾਦ ਤੇ ਰੱਕੜ ਵਾਲੇ ਚਾਰ ਖੇਤਾਂ ਵਿੱਚ ਡੰਗਰਾਂ ਦਾ ਚਾਰਾ ਨਿਆਈ ਵਾਲਾ ਖੇਤਾਂ ਤੂੜੀ ਦੇ ਕੁੱਪ ਗੋਹੇ ਕੂੜੇ ਅਤੇ ਬਾਲਣ ਰੱਖਣ ਦੇ ਹੀ ਕੰਮ ਆਉਂਦਾ ਸੀ ਛੋਟੇ ਜਿਹੇ ਘਰ ਵਿੱਚ ਉਸਦੀ ਦੁਨੀਆ ਬਸ ਬੇਬੇ ਹੀ ਸੀ ਜਾਂ ਅੰਦਰਲੀ ਬੈਠਕ ਵਿੱਚ ਟੰਗੀਆਂ ਬਾਪੂ ਤੇ ਮਾਂ ਦੀਆਂ ਪੁਰਾਣੀਆਂ ਤਸਵੀਰਾਂ ਜੋ ਉਹਨਾਂ ਨੇ ਗਰਨਾ ਸਾਹਿਬ ਦੀ ਵਿਸਾਖੀ ਤੇ ਖਿਚਵਾਈਆਂ ਸਨ ਦੈਨ ਟਲ ਰਿਹਾ ਸੀ ਫਕੀਰ ਨੇ ਇੱਕ ਉੱਚੇ ਅਤੇ ਪੱਧਰੇ ਥਾਂ ਵੱਲੇ ਇਸ਼ਾਰਾ ਕਰਦਿਆਂ ਕਿਹਾ ਅੱਜ ਰਾਤ ਡੇਰਾ ਇੱਥੇ ਹੀ ਲਾ ਲੈਨੇ ਆ ਫਿਰ ਉਸਨੇ ਆਪਣੇ ਡੰਡੇ ਨਾਲ ਡਿੱਗੇ ਪੱਤੇ ਨੂੰ ਇੱਕ ਪਾਸੇ ਕਰਕੇ ਇੱਕ ਲੋਈ ਕੱਢੀ ਤੇ ਪੰਜੇ ਵਿਛਾ ਦਿੱਤੀ ਕੇਸਰ ਨੇ ਉਸਦੀ ਪੋਟਲੀ ਪਾਣੀ ਵਾਲੀ ਮਸ਼ਕ ਅਤੇ ਆਪਣਾ ਝੋਲਾ ਇੱਕ ਪਾਸੇ ਟਿਕਾ ਦਿੱਤੇ। ਸਾਈਂ ਜੀਓ ਲਿਆਓ ਮੈਂ ਤੁਹਾਡੀਆਂ ਲੱਤਾਂ ਘੁੱਟ ਦੇਵਾਂ। ਥੱਕ ਗਏ ਹੋਮੋਗੇ। ਕੇਸਰ ਨੇ ਫਕੀਰ ਕੋਲ ਬੈਠਦੇ ਆਂ ਕਿਹਾ ਤੇਰਾ ਨਾਂ ਕੀ ਹੈ ਗੱਭਰੂਆ? ਫਕੀਰ ਨੇ ਲੰਮੇ ਪੈਂਦਿਆਂ ਪੁੱਛਿਆ। ਕੇਸਰ ਉਸ ਵੱਲ ਵੇਖ ਕੇ ਕੇਸਰ ਨੇ ਜਵਾਬ ਦਿੱਤਾ। ਤੂੰ ਆਪਣੇ ਨਾਮ ਵਾਂਗ ਕੇਸਰ ਹੀ ਹੈਂ। ਬੜੀ لیاقت ਸਿਖਾਈ ਹੈ ਤੈਨੂੰ ਤੇਰੇ ਘਰਦਿਆਂ ਨੇ। ਤੂੰ ਦੁਨੀਆ 'ਚ ਕੇਸਰ ਵਾਂਗ ਹੀ ਮਹਿਕ ਬੰਡੇਗਾ। ਉਸਨੇ ਕੇਸਰ ਦਾ ਸਿਰ ਪੋਲੋਸ ਕੇ ਕਿਹਾ ਤੇ ਲੰਮਾ ਪੈ ਗਿਆ। ਕੇਸਰ ਫਕੀਰ ਦੇ ਪੈਰ ਹੌਲੀ-ਹੌਲੀ ਘੁੱਟਣ ਲੱਗਿਆ ਫਕੀਰ ਦੇ ਹੱਥ ਜੁੜੇ ਹੋਏ ਸਨ ਉਸਨੇ ਪਾਠ ਕਰਨਾ ਸ਼ੁਰੂ ਕੀਤਾ ਸੋਦਰ ਤੇਰਾ ਕਿਹਾ ਸੋ ਕਰਕੇ ਹਾ ਖੁੱਲੇ ਅਸਮਾਨ ਦੀ ਛੱਤ ਲੰਮੇ ਪਏ ਕੇਸਰ ਨੂੰ ਇਹ ਦੁਨੀਆ ਆਪਣੇ ਪਿੰਡ ਨਾਲੋਂ ਬਹੁਤ ਅਲੱਗ ਲੱਗੀ ਰਾਮਕਦੀ ਪਾਉਣ ਟਿੱਬਿਆਂ ਤੇ ਪਰਛਾਵੇਂ ਅਤੇ ਜੁਗਨੂਆਂ ਦੀ ਟਿਮਟਿਮਾहट ਨੇ ਉਸਦੇ ਦਿਲ ਨੂੰ ਇੱਕ ਅਜੀਬ ਜਿਹਾ ਸਕੂਨ ਦਿੱਤਾ ਰਾਤ ਹੋਰ ਸੰਘਣੀ ਹੋ ਰਹੀ ਸੀ ਨਾਲ ਵਗਦੇ ਰਾਹ ਤੇ ਜਾ ਰਿਹਾ ਕੋਈ ਰਾਹੀ ਗਾ ਰਿਹਾ ਸੀ ਕੋਇਲ ਦੀ ਰਾਗਣੀ ਤੇ ਬਿਰਹੋਂ ਦੇ ਸਾਜ਼ ਨੂੰ ਪੱਲਾ ਬਹਿ ਕੇ ਸੁਣ ਕਦੇ ਰੂਹ ਦੀ ਆਵਾਜ਼ ਨੂੰ